ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੇ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇਹਨਾਂ ਵਿੱਚ ਕੁਝ ਸਿੰਥੈਟਿਕ ਸੂਟ ਨੇ ਤੇ ਕੁਝ ਕਾਟਨ ਦੇ ਸੂਟ ਨੇ। ਇਹ ਆਪਾਂ ਤੁਹਾਨੂੰ ਜੋ ਦਿਖਾਉਣ ਲੱਗੇ ਹਾਂ, ਡਿਜ਼ਾਈਨਿੰਗ ਦਿਖਾਵਾਂਗੇ ਆਪਾਂ, ਜੋ ਵੀ ਭੈਣਾਂ ਘਰੇ ਸਟਿਚਿੰਗ ਕਰ ਲੈਂਦੀਆਂ ਨੇ। ਸਸਤੇ ਸੂਟ ਨੂੰ ਵੀ ਆਪਾਂ ਵਧੀਆ ਲੇਟੈਸਟ ਡਿਜ਼ਾਈਨ ਪਾ ਕੇ ਉਹਦੇ ਉੱਪਰ ਬਹੁਤ ਹੀ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ ਘਰ ਦੇ ਵਿੱਚ, ਜੋ ਭੈਣਾਂ ਘਰੇ ਸਟਿਚਿੰਗ ਕਰਦੀਆਂ ਨੇ। ਆਪਾਂ ਤੁਹਾਨੂੰ ਜੋ ਡਿਜ਼ਾਈਨਿੰਗ ਦਿਖਾਵਾਂਗੇ, ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਡਿਜ਼ਾਈਨਿੰਗ ਪਸੰਦ ਹੋਵੇ, ਤੁਸੀਂ ਆਪਣੇ ਸੂਟ ਦੇ ਉੱਪਰ ਉਹ ਡਿਜ਼ਾਈਨਿੰਗ ਕਰ ਸਕਦੇ ਹੋ। ਤੇ ਜੋ ਤੁਸੀਂ ਨੇ ਸਾਡੇ ਕੋਲੋਂ ਸੂਟ ਸਟਿਚ ਕਰਵਾਉਣੇ ਨੇ, ਉਹਨਾਂ ਉੱਪਰ ਵੀ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਕੁਝ ਸੂਟਾਂ ਦੇ ਉੱਪਰ ਬਿਲਕੁਲ ਹਲਕੀ ਫੁਲਕੀ ਜਿਹੀ ਡਿਜ਼ਾਈਨਿੰਗ ਆਪਾਂ ਨੇ ਬਣਾਈ ਹੈ ਤੇ ਕੁਛ ਦੇ ਉੱਪਰ ਹੈਵੀ ਡਿਜ਼ਾਈਨਿੰਗ ਹੈ। ਤੁਹਾਨੂੰ ਜੋ ਵੀ ਡਿਜ਼ਾਈਨਿੰਗ ਪਸੰਦ ਹੋਵੇ, ਤੁਸੀਂ ਉਹ ਕਰ ਸਕਦੇ ਹੋ ਜੀ। ਇਹ ਪਹਿਲਾ ਸੂਟ ਹੈ ਜੀ। ਇਹਦੀ ਸ਼ਰਟ ਦੇ ਉੱਪਰ ਆਪਾਂ ਨੇ ਲੈਸ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈ ਜੀ। ਇਸ ਤਰੀਕੇ ਨਾਲ ਪ੍ਰਿੰਸ ਕੱਟ ਸਟਾਈਲ ਦੇ ਵਿੱਚ, ਪ੍ਰਿੰਸ ਕੱਟ ਦੇ ਵਿੱਚ ਡਿਜ਼ਾਈਨ ਲੈਸ ਲਗਾਈ ਹੈ ਜੀ ਇਸ ਤਰੀਕੇ ਨਾਲ। ਤੇ ਨੈਕ ਦੇ ਉੱਪਰ ਜੋ ਸਲਵਾਰ ਨਾਲ ਦਾ ਕੱਪੜਾ ਲਗਾ ਕੇ ਫੋਰ ਸਾਈਡ ਲੈਸ ਲਗਾ ਕੇ ਡਿਜ਼ਾਈਨਿੰਗ ਦਿੱਤੀ ਹੈ ਤੇ ਸੇਮ ਹੀ ਡਿਜ਼ਾਈਨਿੰਗ ਇਹਦੇ ਬੈਕ ਨੈਕ ਨੂੰ ਵੀ ਦਿੱਤੀ ਹੈ ਜੀ। ਤੇ ਚਾਕਾਂ ਦੇ ਉੱਪਰ ਵੀ ਆਪਾਂ ਉਸੇ ਤਰੀਕੇ ਨਾਲ ਲੈਸ ਲਗਾਈ ਹੈ ਜੀ। ਸਿੱਧੀਆਂ ਦੋ ਕਲੀਆਂ ਜਾ ਰਹੀਆਂ ਤੇ ਪ੍ਰਿੰਸ ਕੱਟ ਦੇ ਸਟਾਈਲ ਦੇ ਵਿੱਚ ਲੈਸ ਲਗਾਈ ਗਈ ਹੈ ਜੀ ਇਹਦੇ ਉੱਪਰ। ਤੇ ਬਾਜੂ ਦੇ ਉੱਪਰ ਆਪਾਂ ਨੇ ਇਸ ਤਰੀਕੇ ਨਾਲ ਕੱਟ ਵਾਲਾ ਡਿਜ਼ਾਈਨ ਦਿੱਤਾ ਜੀ। ਸਲਵਾਰ ਦੇ ਨਾਲ ਦਾ ਹੀ ਕੱਪੜਾ ਲਗਾਇਆ ਤੇ ਡਬਲ ਟਾਂਕੇ ਵਾਲੀ ਲੈਸ ਲਗਾਈ ਹੈ ਜੀ ਇਹਦੇ ਉੱਪਰ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ ਇਹ ਵੀ। ਇਸ ਤਰੀਕੇ ਨਾਲ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ ਆਪਣੇ ਸੂਟਾਂ ਦੇ ਉੱਪਰ। ਇਹ ਜੁਆਇੰਟ ਲੈਸ ਹੈ ਜੀ, ਜੋ ਦੋਨੋਂ ਸਾਈਡ ਤੇ ਟਾਂਕਾ ਲੱਗਦਾ, ਤੇ ਇਹ ਲੈਸ ਹੁੰਦੀ ਹੈ ਜੋ ਇਹਦੇ ਇੱਕ ਸਾਈਡ ਤੇ ਟਾਂਕਾ ਲੱਗਦਾ। ਇਸ ਤਰੀਕੇ ਨਾਲ ਆਪਾਂ ਚਾਕਾਂ ਦੇ ਉੱਪਰ ਬਾਹਰ ਨੂੰ ਰੱਖ ਕੇ ਇਹਨੂੰ ਲੈਸ ਲਗਾ ਸਕਦੇ ਹਾਂ ਜੀ। ਤੇ ਜੋ ਸਲਵਾਰ ਦੇ ਨਾਲ ਦਾ ਕੱਪੜਾ ਸੀ, ਉਹ ਆਪਾਂ ਨੇ ਸ਼ਰਟ ਦੇ ਉੱਪਰ ਲਗਾਇਆ ਸੀ ਤੇ ਜੋ ਸ਼ਰਟ ਦਾ ਕੱਪੜਾ ਸੀ, ਉਹ ਆਪਾਂ ਨੇ ਸਲਵਾਰ ਦੇ ਵਿੱਚ ਜੁਆਇੰਟ ਲੈਸ ਤੇ ਪਿੰਟੈਕ ਪਾ ਕੇ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਜੀ ਸਲਵਾਰ ਦੇ ਪੌਂਚਿਆਂ ਦੇ ਉੱਪਰ। ਇਹ ਜੁਆਇੰਟ ਲੈਸ ਲਗਾਈ ਹੈ ਆਪਾਂ ਨੇ ਸੇਮ ਕਲਰ ਦੀ ਤੇ ਇਹ ਪਿੰਟੈਕ ਪਾਏ ਹੋਏ ਨੇ, ਕਮੀਜ਼ ਦੇ ਨਾਲ ਦੇ ਕੱਪੜੇ ਦੇ ਪਾਏ ਹੈ ਜੀ। ਅਗਲਾ ਸੂਟ ਹੈ ਜੀ, ਇਹਦੇ ਵੀ ਜੁਆਇੰਟ ਲੈਸ ਲਗਾਈ ਹੈ। ਇਹਦੇ ਘੇਰੇ ਦੇ ਉੱਪਰ ਜੁਆਇੰਟ ਲੈਸ ਲਗਾਈ ਗਈ ਹੈ। ਇਸ ਸੂਟ ਦੇ ਉੱਪਰ ਵਰਕ ਪਹਿਲਾਂ ਤੋਂ ਸੀ, ਜੋ ਪ੍ਰਿੰਟ ਸੂਟ ਹੈ। ਇਹ ਵਾਲਾ ਵਰਕ ਵੀ ਪਹਿਲਾਂ ਤੋਂ ਸੀ। ਇਹਦੀ ਜੁਆਇੰਟ ਲੈਸ ਲੱਗੀ ਹੈ। ਇਹ ਵਾਲੀ ਜੁਆਇੰਟ ਲੈਸ ਲਗਾਈ ਗਈ ਹੈ, ਇਹ ਵਾਲੀ ਵੀ ਜੁਆਇੰਟ ਲੈਸ ਲਗਾਈ ਗਈ ਹੈ ਤੇ ਸੈਂਟਰ ਦੇ ਵਿੱਚ ਇਹਦੇ ਔਰਗੰਜਾ ਲਗਾਇਆ ਗਿਆ, ਸੇਮ ਕਲਰ ਦਾ ਹੀ ਔਰਗੰਜਾ ਲਗਾਇਆ ਗਿਆ ਤੇ ਇਹਦੇ ਵਰਕ ਦੇ ਉੱਪਰ ਵੀ ਜੁਆਇੰਟ ਵਾਲੀ ਲੈਸ ਲਗਾਈ ਹੈ।
ਤੇ ਸਲਵਾਰ ਦੇ ਨਾਲ ਦਾ ਹੀ ਕੱਪੜਾ ਆਪਾਂ ਨੇ ਨੈਕ ਦੇ ਉੱਪਰ ਲਾ ਕੇ ਹਲਕੀ ਜਿਹੀ ਡਿਜ਼ਾਈਨਿੰਗ ਇਹਦੇ ਨੈਕ ਨੂੰ ਦਿੱਤੀ ਹੈ ਜੀ। ਇਹ ਵਾਲਾ ਵਰਕ ਪਹਿਲਾਂ ਤੋਂ ਸੀ ਤੇ ਇਹਦੇ ਫੋਰ ਸਾਈਡ ਲੈਸ ਲਗਾ ਕੇ ਇਸ ਤਰੀਕੇ ਨਾਲ ਆਪਾਂ ਨੇ ਕੱਟ ਦੇ ਕੇ ਇਹਦੇ ਡਿਜ਼ਾਈਨਿੰਗ ਬਣਾਈ ਹੈ ਨੈਕ ਦੇ ਉੱਪਰ। ਤੇ ਇਸ ਤਰੀਕੇ ਨਾਲ ਜੁਆਇੰਟ ਲੈਸ ਪਾ ਕੇ ਇਹ ਵਾਲਾ ਵਰਕ ਜੋ ਇਹਦੇ ਨਾਲੋਂ ਐਕਸਟਰਾ ਸੀ, ਉਹ ਵਰਕ ਆਪਾਂ ਨੇ ਜੁਆਇੰਟ ਲੈਸ ਦੇ ਨਾਲ ਇਸ ਤਰੀਕੇ ਨਾਲ ਸ਼ਰਟ ਦੀ ਬਾਜੂ ਦੇ ਉੱਪਰ ਅਟੈਚ ਕਰ ਦਿੱਤਾ ਤੇ ਇਹਦੇ ਵਿੱਚੋਂ ਹੀ ਜੋ ਐਕਸਟਰਾ ਬਚਿਆ, ਉਹ ਆਪਾਂ ਨੇ ਇਸ ਤਰੀਕੇ ਨਾਲ ਬਾਜੂ ਦੇ ਉੱਪਰ ਤੱਕ ਲਗਾ ਦਿੱਤਾ ਜੀ। ਜੋ ਸੂਟ ਦੇ ਨਾਲੋਂ ਐਕਸਟਰਾ ਵਰਕ ਵਗੈਰਾ ਬਚ ਜਾਂਦਾ, ਉਹ ਤੁਸੀਂ ਕਿਸੇ ਤਰੀਕੇ ਨਾਲ ਵੀ ਲੈਸ ਦੇ ਨਾਲ ਸੂਟ ਦੇ ਉੱਪਰ ਹੀ ਅਟੈਚ ਕਰ ਸਕਦੇ ਹੋ ਜੀ। ਤੇ ਇਹ ਆਪਾਂ ਜੁਆਇੰਟ ਲੈਸ ਹੈ ਜੋ ਇਹ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਦਿੱਤੀ ਹੈ ਤੇ ਸ਼ਰਟ ਦੇ ਨਾਲ ਦਾ ਕੱਪੜਾ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਲਗਾਇਆ ਜੀ। ਇਸ ਤਰੀਕੇ ਨਾਲ ਦੋਨੋਂ ਪੌਂਚਿਆਂ ਦੇ ਉੱਪਰ ਇਸ ਤਰੀਕੇ ਨਾਲ ਬਣਾਇਆ ਗਿਆ। ਇਸ ਸੂਟ ਦੇ ਉੱਪਰ ਵੀ ਲੈਸ ਦੇ ਨਾਲ ਨੈਕ ਦੇ ਉੱਪਰ ਡਿਜ਼ਾਈਨਿੰਗ ਬਣਾਈ ਗਈ ਹੈ। ਪੋਟਲੀ ਬਟਨ ਬਣਾਏ ਗਏ ਨੇ ਤੇ ਸਲਵਾਰ ਦੇ ਨਾਲ ਦਾ ਕੱਪੜਾ ਲਗਾਇਆ ਗਿਆ। ਇਸ ਤਰੀਕੇ ਨਾਲ ਨੈਕ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਇਆ ਗਿਆ ਤੇ ਉੱਪਰ ਲੈਸ ਲਗਾਈ ਗਈ ਹੈ ਜੀ ਇਹਦੀ। ਦੋ ਲਾਈਨਾਂ ਘੇਰੇ ਦੇ ਉੱਪਰ ਦਿੱਤੀਆਂ ਗਈਆਂ ਨੇ ਲੈਸ ਦੀਆਂ। ਘੇਰੇ ਤੇ ਚਾਕ ਦੇ ਉੱਪਰ ਇਸ ਤਰੀਕੇ ਨਾਲ ਲੈਸ ਲਗਾਈ ਗਈ ਹੈ। ਸੇਮ ਹੀ ਬੈਕ ਸਾਈਡ ਵੀ ਲਗਾਈ ਗਈ ਹੈ ਜੀ। ਜਿਸ ਤਰੀਕੇ ਨਾਲ ਫਰੰਟ ਤੇ ਲਗਾਈ ਹੈ, ਸੇਮ ਹੀ ਲੈਸ ਬੈਕ ਸਾਈਡ ਲਗਾਈ ਹੈ ਤੇ ਨੈਕ ਦੇ ਉੱਪਰ ਡਿਜ਼ਾਈਨਿੰਗ ਹੋਈ ਹੈ ਇਹਦੀ। ਤੇ ਇਹ ਵਾਲੀ ਡਿਜ਼ਾਈਨਿੰਗ ਇਹਦੇ ਬਾਜੂ ਦੇ ਉੱਪਰ ਹੋਈ ਹੈ। ਸਲਵਾਰ ਦੇ ਨਾਲ ਦੇ ਕੱਪੜੇ ਦੇ ਵਿੱਚ ਪਿੰਟੈਕ ਪਾ ਕੇ ਇਸ ਤਰੀਕੇ ਨਾਲ ਡਬਲ ਸਟਿਚਿੰਗ ਕਰਕੇ ਪਿੰਟੈਕ ਦੀ ਉੱਪਰ ਲੈਸ ਲਗਾਈ ਗਈ ਹੈ ਤੇ ਨੀਚੇ ਸ਼ਰਟ ਦੇ ਨਾਲ ਦਾ ਦੁਬਾਰਾ ਕੱਪੜਾ ਲਗਾ ਕੇ ਇਸ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ ਜੀ। ਤੇ ਇਹਦੀ ਸਲਵਾਰ ਦੇ ਉੱਪਰ ਹਲਕਾ ਜਿਹਾ ਵਰਕ ਕੀਤਾ ਗਿਆ। ਤੁਸੀਂ ਚਾਹੋ ਤਾਂ ਕੋਈ ਸ਼ਰਟ ਦੇ ਨਾਲ ਦਾ ਕੱਪੜਾ ਵਗੈਰਾ ਪਾ ਕੇ, ਪਿੰਟੈਕ ਵਗੈਰਾ ਪਾ ਕੇ ਵੀ ਡਿਜ਼ਾਈਨਿੰਗ ਕਰ ਸਕਦੇ ਹੋ ਤੇ ਹਲਕਾ ਜਿਹਾ ਵਰਕ ਵੀ ਕਰਵਾ ਸਕਦੇ ਹੋ ਜੀ ਤੁਸੀਂ। ਤੇ ਸੇਮ ਹੀ ਲੈਸ ਇਹਦੇ ਦੁਪੱਟੇ ਦੇ ਉੱਪਰ ਲਗਾਈ ਗਈ ਹੈ। ਇਸ ਸੂਟ ਦੇ ਉੱਪਰ ਵਰਕ ਸੀ ਤੇ ਵਰਕ ਦੇ ਨਾਲ ਹੀ ਆਪਾਂ ਨੇ ਇਹਦੇ ਨੈਕ ਨੂੰ ਡਿਜ਼ਾਈਨਿੰਗ ਦਿੱਤੀ ਹੈ। ਇਸ ਤਰੀਕੇ ਨਾਲ ਨੈਕ ਨੂੰ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਦਿੱਤੀ ਗਈ ਹੈ ਤੇ ਦੋ ਬਟਨ ਲਗਾਏ ਗਏ ਨੇ ਜੀ। ਤੇ ਇਹ ਡਿਜ਼ਾਈਨਿੰਗ ਇਹਦੀ ਲੈਸ ਦੇ ਨਾਲ ਬਾਜੂ ਨੂੰ ਦਿੱਤੀ ਗਈ ਹੈ।
ਸਲਵਾਰ ਦੇ ਉੱਪਰ ਕੋਈ ਵੀ ਡਿਜ਼ਾਈਨਿੰਗ ਨਹੀਂ ਕੀਤੀ ਗਈ, ਤੁਸੀਂ ਚਾਹੋ ਤਾਂ ਕਰ ਸਕਦੇ ਹੋ। ਤੇ ਅਗਲਾ ਸੂਟ, ਇਹਦੇ ਉੱਪਰ ਔਰਗੰਜਾ ਲਗਾ ਕੇ ਬਹੁਤ ਹੀ ਪਿਆਰਾ ਨੈਕ ਨੂੰ ਡਿਜ਼ਾਈਨ ਦਿੱਤਾ ਗਿਆ ਜੀ। ਇਸ ਤਰੀਕੇ ਨਾਲ ਨੈਕ ਦੇ ਉੱਪਰ ਡਿਜ਼ਾਈਨਿੰਗ ਦੇ ਕੇ ਇੱਕ ਬਟਨ ਲਗਾਇਆ ਗਿਆ ਤੇ ਫੋਰ ਸਾਈਡ ਲੈਸ ਲਗਾਈ ਗਈ ਹੈ ਜੀ ਇਹਦੇ। ਤੇ ਸੇਮ ਹੀ ਔਰਗੰਜਾ ਲਗਾ ਕੇ ਇਹਦੇ ਬਾਜੂ ਨੂੰ ਡਿਜ਼ਾਈਨਿੰਗ ਦਿੱਤੀ ਗਈ ਹੈ ਤੇ ਲੈਸ ਲਗਾਈ ਗਈ ਹੈ ਨਾਲ। ਤੇ ਘੇਰੇ ਤੇ ਚਾਕ ਦੇ ਫੋਰ ਸਾਈਡ ਇਸ ਤਰੀਕੇ ਨਾਲ ਲੈਸ ਲਗਾਈ ਗਈ ਹੈ ਜੀ। ਅੱਜ ਕੱਲ੍ਹ ਘੇਰੇ ਤੇ ਚਾਕਾਂ ਦੇ ਨਾਲ ਨਾਲ ਘੇਰੇ ਦੇ ਉੱਪਰ ਵੀ ਲੈਸ ਲਗਾਉਣ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ। ਤੁਸੀਂ ਚਾਹੋ ਤਾਂ ਫਰੰਟ ਫਰੰਟ ਤੇ ਵੀ ਲਗਾ ਸਕਦੇ ਹੋ ਤੇ ਚਾਹੋ ਤਾਂ ਬੈਕ ਤੇ ਵੀ ਲਗਵਾ ਸਕਦੇ ਹੋ ਜੀ। ਨੈਕ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਸੇਮ ਹੀ ਬਾਜੂ ਦਾ ਬਣਾਇਆ ਗਿਆ ਜੀ। ਤੇ ਇਹਦੇ ਨਾਲ ਦੀ ਡਿਜ਼ਾਈਨਿੰਗ ਔਰਗੰਜਾ ਲਗਾ ਕੇ ਸਲਵਾਰ ਤੇ ਵੀ ਕੀਤੀ ਗਈ ਹੈ ਜੀ। ਸਲਵਾਰ ਦੇ ਪੌਂਚਿਆਂ ਦੇ ਉੱਪਰ ਔਰਗੰਜਾ ਲਗਾ ਕੇ ਡਿਜ਼ਾਈਨਿੰਗ ਕੀਤੀ ਗਈ ਹੈ ਤੇ ਸੇਮ ਹੀ ਲੈਸ ਆਪਾਂ ਨੇ ਦੁਪੱਟੇ ਤੇ ਲਗਾਈ ਹੈ ਜੀ ਇਹਦੇ। ਇਹ ਸੂਟ ਦੇ ਉੱਪਰ ਵੀ ਘੇਰੇ ਦੇ ਉੱਪਰ ਵਰਕ ਸੀ ਤੇ ਲੈਸ ਲਗਾ ਕੇ ਇਸ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ। ਤੇ ਚਾਕ ਦੇ ਉੱਪਰ ਵੀ ਇਸ ਤਰੀਕੇ ਨਾਲ ਲੈਸ ਲਗਾਈ ਹੈ। ਤੇ ਜੋ ਇਹ ਵਰਕ ਦਿੱਤਾ ਗਿਆ ਸੀ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਲੈਸ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈ ਜੀ। ਲੈਸ ਦੇ ਨਾਲ ਜੁਆਇੰਟ ਲੈਸ ਲਗਾ ਕੇ ਉਹਦੇ ਨਾਲ ਅਟੈਚ ਕੀਤਾ। ਵੈਸੇ ਇਹ ਵਰਕ ਜੋ ਇਸ ਤਰ੍ਹਾਂ ਦੇ ਸੂਟ ਆਉਂਦੇ ਨੇ, ਇਹਨਾਂ ਦੇ ਸਿੰਪਲੀ ਇਸ ਤਰੀਕੇ ਨਾਲ ਅਟੈਚ ਕੀਤਾ ਜਾਂਦਾ ਜੀ ਵਰਕ, ਬਟ ਆਪਾਂ ਨੇ ਇਹਦੇ ਜੁਆਇੰਟ ਲੈਸ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਤੇ ਇਦਾਂ ਦੇ ਸੂਟਾਂ ਦੇ ਮੰਨ ਲਓ ਬਾਜੂ ਦੇ ਉੱਪਰ ਵਰਕ ਨਹੀਂ ਹੁੰਦਾ ਹੈਗਾ, ਤਾਂ ਆਪਾਂ ਨੇ ਬਾਜੂ ਨੂੰ ਵੀ ਇਸ ਤਰੀਕੇ ਨਾਲ ਜੁਆਇੰਟ ਲੈਸ ਦੇ ਨਾਲ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ ਜੀ। ਤੇ ਸੇਮ ਹੀ ਜੁਆਇੰਟ ਲੈਸ ਲਗਾ ਕੇ ਇਹਦੀ ਸਲਵਾਰ ਦੇ ਉੱਪਰ ਡਿਜ਼ਾਈਨਿੰਗ ਆਈ ਹੈ ਜੀ। ਇਹ ਸੂਟ ਦੇ ਆਪਾਂ ਨੇ ਫਰੰਟ ਦੇ ਵਿੱਚ ਪੱਟੀ ਲਗਾ ਕੇ ਨਾਲ ਲੈਸ ਲਗਾਈ ਹੈ ਜੀ ਇਹਦੇ, ਤੇ ਪੱਟੀ ਦੇ ਉੱਪਰ ਬਟਨ ਨਾਲ ਡਿਜ਼ਾਈਨਿੰਗ ਦਿੱਤੀ ਹੈ ਜੀ। ਤੇ ਘੇਰੇ ਦੇ ਉੱਪਰ ਵੀ ਇਸ ਤਰੀਕੇ ਨਾਲ ਲੈਸ ਲਗਾਈ ਹੈ। ਫੁੱਲ ਫਰੰਟ ਦੇ ਉੱਪਰ ਪੱਟੀ ਆਏਗੀ ਜੀ ਤੇ ਪੱਟੀ ਦੇ ਵਿੱਚ ਬਟਨ ਲਗਾਏ ਗਏ ਨੇਗੇ। ਤੇ ਇਸ ਤਰੀਕੇ ਨਾਲ ਡਿਜ਼ਾਈਨਿੰਗ ਬਾਜੂ ਨੂੰ ਦਿੱਤੀ ਗਈ ਹੈ ਇਹਦੇ।
ਸਲਵਾਰ ਤੇ ਡਿਜ਼ਾਈਨਿੰਗ ਨਹੀਂ ਹੋਈ ਜੀ ਇਹਦੇ। ਇਹ ਸੂਟ ਦੇ ਉੱਪਰ ਵੀ ਹਲਕੀ ਜਿਹੀ ਡਿਜ਼ਾਈਨਿੰਗ ਹੋਈ ਹੈ ਜੀ। ਸਲਵਾਰ ਦੇ ਨਾਲ ਦਾ ਨੈਕ ਦੇ ਉੱਪਰ ਡਿਜ਼ਾਈਨ ਦਿੱਤਾ ਗਿਆ ਤੇ ਪੱਟੀ ਜੋ ਪਾਈਪਿੰਗ ਕੱਢੀ ਗਈ ਹੈ ਜੀ ਵਰਕ ਦੇ, ਉਹ ਵੀ ਸਲਵਾਰ ਦੇ ਨਾਲ ਦੇ ਕੱਪੜੇ ਦੀ ਹੀ ਕੱਢੀ ਗਈ ਹੈ ਜੀ ਇਹਦੇ। ਤੇ ਇਸ ਤਰੀਕੇ ਨਾਲ ਇਹਦੀ ਬਾਜੂ ਦੇ ਉੱਪਰ ਡਿਜ਼ਾਈਨਿੰਗ ਕੀਤੀ ਗਈ ਹੈ ਜੀ। ਤੁਸੀਂ ਚਾਹੋ ਤਾਂ ਸੇਮ ਕੱਪੜੇ ਦੀ ਵੀ ਕਰ ਸਕਦੇ ਹੋ ਤੇ ਸਲਵਾਰ ਦੇ ਨਾਲ ਦਾ ਕੱਪੜਾ ਜੇਕਰ ਤੁਸੀਂ ਲਗਾਓਗੇ ਤੇ ਥੋੜੀ ਫਿਨਿਸ਼ਿੰਗ ਜ਼ਿਆਦਾ ਆ ਜਾਂਦੀ ਹੈ ਜੀ। ਇਹ ਵੀ ਇਦਾਂ ਹੀ ਵਰਕ ਵਾਲਾ ਸੂਟ ਹੈ, ਜਿਨ੍ਹਾਂ ਦੇ ਬਾਜੂ ਦੇ ਉੱਪਰ ਵਰਕ ਨਹੀਂ ਹੁੰਦਾ ਜੀ। ਇਸ ਤਰੀਕੇ ਨਾਲ ਤੁਸੀਂ ਲੈਸ ਵਗੈਰਾ ਲਗਾ ਸਕਦੇ ਹੋ ਜੀ ਬਾਜੂ ਦੇ ਉੱਪਰ ਤੇ ਘੇਰੇ ਚਾਕ ਦੇ ਉੱਪਰ ਵੀ ਲੈਸ ਲਗਾ ਸਕਦੇ ਹੋ। ਤੇ ਸੇਮ ਹੀ ਲੈਸ ਆਪਾਂ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵੀ ਲਗਾਈ ਹੈ ਜੀ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੋਵੇ ਤਾਂ ਤੁਸੀਂ ਆਪਣੇ ਸੂਟਾਂ ਤੇ ਘਰ ਬੈਠੇ ਖੁਦ ਹੀ ਜੋ ਵੀ ਸਟਿਚਿੰਗ ਜਾਣਦੀਆਂ ਨੇ ਭੈਣਾਂ, ਉਹ ਕਰ ਸਕਦੀਆਂ ਨੇ ਜੀ। ਜਿਨ੍ਹਾਂ ਨੇ ਵੀ ਸੂਟ ਸਾਡੇ ਕੋਲੋਂ ਰੈਡੀ ਕਰਵਾਉਣੇ ਨੇ, ਉਹ ਵੀ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਨੇ ਜੀ। ਓਕੇ ਜੀ, thank you.